ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਜਿਸ ਤਰ੍ਹਾਂ ਟੈਕਨੋਲੋਜੀ ਦੇ ਨਾਲ ਚੀਜ਼ਾਂ ਬਦਲਦੀਆਂ ਜਾਂਦੀਆਂ ਨੇ, ਫੈਸ਼ਨ ਵੀ ਚੇਂਜ ਹੁੰਦਾ ਜਾ ਰਿਹਾ ਹੈ ਐਂਡ ਉਸ ਤਰ੍ਹਾਂ ਹੀ ਨਾਲ ਫੈਬਰਿਕ ਐਂਡ ਜਿਹੜੀਆਂ ਐਮਬ੍ਰੋਇਡਰੀਜ਼ ਦੇ ਡਿਜ਼ਾਈਨਸ ਵੀ ਚੇਂਜ ਹੁੰਦੇ ਜਾਂਦੇ ਨੇ, ਕਿਉਂਕਿ ਅੱਜ ਕੱਲ੍ਹ ਹਰ ਕੋਈ ਚਾਹੁੰਦਾ ਹੈ ਕਿ ਜਿਹੜੀ ਐਮਬ੍ਰੋਇਡਰੀ ਉਹ ਸਾਡੀ ਪਸੰਦ ਦੀ ਹੋਵੇ, ਸੂਟ ਸਾਡੀ ਪਸੰਦ ਦਾ ਬਣਾਇਆ ਜਾਵੇ। ਤਾਂ ਤੁਸੀਂ ਇਸ ਚੀਜ਼ ਦਾ ਵੀ ਖਿਆਲ ਰੱਖੋ, ਕਿਉਂਕਿ ਜਿਹੜਾ ਫੈਬਰਿਕ ਆ ਉਹ ਵੀ ਤੁਸੀਂ ਚੇਂਜ ਕਰਿਆ ਕਰੋ, ਕਿਉਂਕਿ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਸੋਹਣੇ ਫੈਬਰਿਕ ਆਏ ਹੋਏ ਨੇ। ਤਾਂ ਇਹ ਹਰ ਸੀਜ਼ਨ ਆਉਂਦੇ ਹੀ ਰਹਿੰਦੇ ਨੇ। ਕੁਛ ਨਵਾਂ ਹੋਵੇ, ਫੈਬਰਿਕ ਅਲੱਗ ਤੋਂ ਹੋਵੇ ਤੇ ਉਹਦੇ ਉੱਪਰ ਕਢਾਈ ਕੀਤੀ ਵੀ ਬਹੁਤ ਸੋਹਣੀ ਲੱਗਦੀ ਹੈ। ਐਂਡ ਇਹਦੇ ਉੱਪਰ ਡਿਜ਼ਾਈਨਿੰਗ ਤੁਸੀਂ ਚਾਹੇ ਬਿਨਾਂ ਵਰਕ ਤੋਂ ਵੀ ਇਹਨਾਂ ਨੂੰ ਸਟਿਚ ਕਰ ਸਕੋ। ਇਦਾਂ ਦੇ ਫੈਬਰਿਕ ਵੀ ਆਉਂਦੇ ਨੇ, ਜਿਸ ਤਰ੍ਹਾਂ ਕਿ ਇਹ ਕਾਟਨ ਦੇ ਫੈਬਰਿਕ ਨੇ, ਤਾਂ ਬਹੁਤ ਸੋਹਣੀ ਇਹਨਾਂ ਤੇ ਕਢਾਈ ਵੀ ਕੀਤੀ ਆ। ਤੁਸੀਂ ਇਹਨਾਂ ਨੂੰ ਬਿਨਾਂ ਕਢਾਈ ਤੋਂ ਵੀ ਯੂਜ਼ ਕਰ ਸਕਦੇ ਹੋ, ਠੀਕ ਹੈ। ਆਪਾਂ ਤੁਹਾਨੂੰ ਪੂਰੇ ਸੂਟ ਦਿਖਾਉਣੇ ਐਂਡ ਪ੍ਰਾਈਸ ਵੀ ਦੱਸਾਂਗੇ। ਬਿਲਕੁਲ ਨਾਰਮਲ ਜਿਹੇ ਰੇਟ ਦੇ ਵਿੱਚ ਤੁਸੀਂ ਇਹਨਾਂ ਨੂੰ ਵਰਕ ਕਰਵਾ ਸਕਦੇ ਹੋ ਜਾਂ ਫਿਰ ਬਿਨਾਂ ਵਰਕ ਤੋਂ ਵੀ ਇਹਨਾਂ ਨੂੰ ਈਜ਼ੀ ਵੇਅਰ ਕਰ ਸਕਦੇ ਹੋ। ਬਹੁਤ ਸੋਹਣੇ ਲੱਗਦੇ ਨੇ, ਠੀਕ ਹੈ ਜੀ। ਪਹਿਲਾਂ ਆਪਾਂ ਤੁਹਾਨੂੰ ਫੈਬਰਿਕ ਦਿਖਾਉਣੇ ਆ। ਫੈਬਰਿਕ ਕਿਹੜਾ ਹੈਗਾ ਜੀ? ਇਹ ਪਲੇਨ ਦੇ ਵਿੱਚ ਫੈਬਰਿਕ ਹੈ। ਤੁਸੀਂ ਇਹਦੇ ਉੱਪਰ ਵਰਕ ਕਰਵਾ ਸਕਦੇ ਹੋ ਜਾਂ ਫਿਰ ਪਲੇਨ ਵੀ ਲੈ ਸਕਦੇ ਹੋ, ਮੀਨਸ ਕਿ ਪਲੇਨ ਵੀ ਤੁਸੀਂ ਕਹਿ ਸਕਦੇ ਹੋ। ਬਹੁਤ ਸੋਹਣਾ ਇਹ ਫੈਬਰਿਕ ਹੈਗਾ। ਇਹ ਹੁੰਦਾ ਜੀ ਗ੍ਰੇਸ ਕਾਟਨ ਦੀ ਤਰ੍ਹਾਂ ਹੁੰਦਾ ਇਹ ਫੈਬਰਿਕ, ਬਹੁਤ ਸੋਹਣਾ। ਇਹਦੇ ਵਿੱਚ ਲਾਈਟ ਜਿਹਾ ਇਹ ਵਾਲਾ ਜਿਸ ਤਰ੍ਹਾਂ ਕਿ ਬਲੌਕ ਪੇਂਟ ਕੀਤਾ ਹੁੰਦਾ, ਇਸ ਤਰ੍ਹਾਂ ਦੀਆਂ ਬਹੁਤ ਸੋਹਣੀਆਂ ਸੋਹਣੀਆਂ ਬੂਟੀਆਂ ਪਾਈਆਂ ਹੁੰਦੀਆਂ ਨੇ, ਜਿਹੜੀਆਂ ਕਿ ਆਪਾਂ ਨੂੰ ਬਹੁਤ ਸੋਹਣੇ ਸੂਟ ਦੀ ਗ੍ਰੇਸ ਜਿਹੜੀ ਬਹੁਤ ਵਧੀਆ ਹੁੰਦੀ ਹੈ ਐਂਡ ਫੈਬਰਿਕ ਵੀ ਬਹੁਤ ਸੋਹਣਾ ਹੁੰਦਾ। ਜੇਕਰ ਤੁਸੀਂ ਨਾਰਮਲੀ ਇਹ ਫੈਬਰਿਕ ਲੈਣਾ ਹੋਵੇ ਤਾਂ ਛੇ ਸੌ ਦਾ ਫੈਬਰਿਕ ਜਿਹੜਾ ਮਿਲ ਜਾਂਦਾ ਹੈ ਮਾਰਕੀਟ ਦੇ ਵਿੱਚੋਂ। ਤਾਂ ਤੁਸੀਂ ਇਹਦੇ ਵਿੱਚ ਇਸ ਤਰ੍ਹਾਂ ਲੈਸਾਂ ਅਟੈਚ ਕਰ ਸਕਦੇ ਹੋ ਜਾਂ ਫਿਰ ਐਮਬ੍ਰੋਇਡਰੀ ਕਰਕੇ, ਜੇ ਐਮਬ੍ਰੋਇਡਰੀ ਵੀ ਤੁਹਾਨੂੰ ਦਿਖਾਉਂਦੇ ਆ, ਨਾਰਮਲ ਜੀ ਤੁਸੀਂ ਕਰਵਾ ਸਕਦੇ ਹੋ। ਇਹ ਦੇਖੋ, ਇਹ ਵਾਲਾ ਸੇਮ ਫੈਬਰਿਕ ਆਏਗਾ, ਠੀਕ ਹੈ। ਸੇਮ ਫੈਬਰਿਕ ਹੈਗਾ, ਬਟ ਇਹਦੇ ਉੱਪਰ ਜਿਹੜੀ ਆਪਾਂ ਬਹੁਤ ਸੋਹਣੀ ਮਸ਼ੀਨ ਵਰਕ ਦਿੱਤਾ ਹੋਇਆ। ਇਸ ਦੇ ਘੇਰੇ ਦਾ ਡਿਜ਼ਾਈਨ ਆਏਗਾ। ਇਹ ਨਾਰਮਲੀ ਘੇਰਾ ਬਣਿਆ ਹੋਇਆ ਹੈ। ਸਾਈਡ ਤੇ ਇਸ ਤਰ੍ਹਾਂ ਦੋ ਉੱਪਰ ਨੂੰ ਪੈਨਲ ਜਾਣਗੇ, ਵਿੱਚ ਆਪਾਂ ਬੂਟੀਆਂ ਦਿੱਤੀਆਂ ਹੋਈਆਂ ਨੇ ਐਂਡ ਸਾਈਡ ਤੇ ਇਹ ਫਲਾਵਰ ਆਉਣਗੇ। ਕਾਫੀ ਟ੍ਰੈਂਡ ਦੇ ਵਿੱਚ ਹੈਗਾ ਇਹ ਡਿਜ਼ਾਈਨ ਐਂਡ ਇਹ ਆਪਾਂ ਬਹੁਤ ਸੋਹਣਾ ਜਿਹੜਾ ਇਹਦਾ ਫੈਬਰਿਕ ਯੂਜ਼ ਕੀਤਾ ਹੋਇਆ ਗ੍ਰੇਸ ਕਾਟਨ ਦਾ। ਬਾਕੀ ਜਿਹੜਾ ਫੈਬਰਿਕ ਹੁੰਦਾ ਜੀ, ਉਸ ਦੇ ਅਕੋਰਡਿੰਗ ਪ੍ਰਾਈਸ ਆਉਂਦਾ ਹੈ। ਜੇਕਰ ਤੁਸੀਂ ਇਸ ਤੋਂ ਵੀ ਹਾਈ ਪ੍ਰਾਈਸ ਦੇ ਵਿੱਚ ਰੇਟ ਤੇ ਬਣਵਾ ਸਕਦੇ ਹੋ ਤਾਂ ਤੁਸੀਂ ਇਸ ਤੋਂ ਵੀ ਵਧੀਆ ਫੈਬਰਿਕ ਲੈ ਸਕਦੇ ਹੋ। ਕੁਝ ਬ੍ਰਾਂਡਸ ਦੇ ਹੁੰਦੇ ਨੇ, ਉਹ ਵਧੀਆ ਆ ਜਾਂਦੇ ਨੇ। ਇਹ ਸਲੀਵਸ ਦਾ ਕੰਮ ਆਏਗਾ, ਕਿਉਂਕਿ ਜਿਹੜੀ ਕਢਾਈ ਹੁੰਦੀ ਆ, ਮਸ਼ੀਨ ਵਰਕ ਹੁੰਦਾ, ਉਹਦਾ ਪ੍ਰਾਈਸ ਸੇਮ ਹੁੰਦਾ। ਬਾਕੀ ਸਟੱਫ ਦੇ ਅਕੋਰਡਿੰਗ ਹੁੰਦਾ, ਜਿੱਦਾਂ ਦਾ ਤੁਸੀਂ ਸਟੱਫ ਲਗਾਉਂਦੇ ਹੋ ਉਹਦੇ ਅਕੋਰਡਿੰਗ ਹੀ ਇਹਦਾ ਪ੍ਰਾਈਸ ਹੋ ਜਾਂਦਾ। ਤਾਂ ਇਹ ਦੇਖੋ, ਪੂਰੀ ਸ਼ਰਟ ਦੇ ਉੱਪਰ ਇਸੇ ਤਰ੍ਹਾਂ ਕੰਮ ਆਏਗਾ, ਪੂਰੀ ਇੱਥੋਂ ਤੱਕ ਨੈਕ ਡਿਜ਼ਾਈਨ ਇੱਥੇ ਬਣੇਗਾ, ਨੈਕ ਬਣੇਗਾ। ਤਾਂ ਤੁਸੀਂ ਆਪਣੀ ਲੈਂਥ ਦੇ ਅਕੋਰਡਿੰਗ ਇਹਨਾਂ ਦਾ ਜਿਹੜਾ ਵਰਕ ਕਰਵਾ ਸਕਦੇ ਹੋ। ਜੇਕਰ ਆਪਾਂ ਇਹਦੀ ਪ੍ਰਾਈਸ ਦੀ ਗੱਲ ਕਰਦੇ ਹਾਂ ਤਾਂ ਵਿਦ ਵਰਕ ਐਂਡ ਸਟੱਫ ਦੇ ਵਿੱਚ ਤੁਸੀਂ ਇਹ ਸਾਡੇ ਤੋਂ ਸੋਲਾਂ ਸੌ ਪੰਜਾਹ ਰੁਪਏ ਦੇ ਵਿੱਚ ਲੈ ਸਕਦੇ ਹੋ। ਕਲਰ ਵੀ ਬਹੁਤ ਪਿਆਰਾ ਹੈਗਾ ਐਂਡ ਡਿਜ਼ਾਈਨਿੰਗ ਤੁਸੀਂ, ਬਟ ਇਹ ਰੈਡੀ ਹੋਣਗੇ ਤੁਹਾਡੇ ਆਰਡਰ ਦੇ ਮੁਤਾਬਕ, ਤੁਹਾਡੇ ਨਾਪ ਦੇ ਅਕੋਰਡਿੰਗ, ਕਿਉਂਕਿ ਘੇਰਾ ਕਈ ਵਾਰ ਸੈੱਟ ਨਹੀਂ ਆਉਂਦਾ।
ਤਾਂ ਜਿਸ ਤਰ੍ਹਾਂ ਦਾ ਤੁਹਾਡਾ ਨਾਪ ਹੋਏਗਾ, ਉਸੇ ਤਰ੍ਹਾਂ ਇਹ ਆਪਾਂ ਰੈਡੀ ਕਰਕੇ ਦੇਵਾਂਗੇ। ਇੱਕ ਇਹ ਵਾਲਾ ਸੂਟ ਹੈ ਜੀ, ਇਹ ਵੀ ਬਹੁਤ ਪਿਆਰਾ ਸੂਟ ਹੈਗਾ ਸੇਮ ਸਟੱਫ ਦੇ ਵਿੱਚ। ਇਹਦੇ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਸਟੱਫ ਆ, ਗ੍ਰੇਸ ਕਾਟਨ ਆਏਗੀ, ਬਟ ਇਹਦੇ ਵਿੱਚ ਵੀ ਇੱਕ ਤਰ੍ਹਾਂ ਦਾ ਜਿਵੇਂ ਪ੍ਰਿੰਟ ਹੁੰਦਾ ਨਾ, ਬਲੌਕ ਪ੍ਰਿੰਟ ਕੀਤਾ ਹੋਇਆ, ਉਸ ਤਰ੍ਹਾਂ ਦਾ ਬਹੁਤ ਸੋਹਣਾ ਇਹਦੇ ਵਿੱਚ ਪੇਂਟ ਜਿਹਾ ਦਿੱਤਾ ਹੋਇਆ ਦੇਖੋ। ਐਂਡ ਇਹ ਤੁਸੀਂ ਬਿਨਾਂ ਵਰਕ ਤੋਂ ਵੀ ਲੈ ਸਕਦੇ ਹੋ। ਜੇਕਰ ਬਿਨਾਂ ਵਰਕ ਤੋਂ ਸਟਿਚ ਕਰਦੇ ਹੋ, ਫਿਰ ਵੀ ਬਹੁਤ ਸੋਹਣਾ ਲੱਗਦਾ, ਬਟ ਥੋੜੀ ਜਿਹੀ ਗ੍ਰੇਸ ਬਣਾਉਣਾ ਚਾਹੁੰਦੇ ਤਾਂ ਤੁਸੀਂ ਇਦਾਂ ਦਾ ਵਰਕ ਕਰਵਾ ਸਕਦੇ ਹੋ। ਵਰਕ ਸੇਮ ਹੋਇਆ ਵਾ। ਇਹ ਸੂਟ ਆਪਣੇ ਕੋਲ ਅਵੇਲੇਬਲ ਹੈਗੇ ਨੇ, ਤੁਸੀਂ ਬਾਏ ਕਰ ਸਕਦੇ ਹੋ। ਇਸ ਦੀਆਂ ਸਲੀਵਸ ਦਾ ਕੰਮ ਆਏਗਾ ਤੇ ਇਹ ਫੈਬਰਿਕ ਵੀ ਬ੍ਰਾਂਡ ਦਾ ਰਹੇਗਾ। ਤੁਸੀਂ ਕਿਸੇ ਵੀ ਤਰ੍ਹਾਂ ਇਹਨੂੰ ਯੂਜ਼ ਕਰ ਸਕਦੇ ਹੋ, ਵਾਸ਼ ਕਰ ਸਕਦੇ ਹੋ, ਇਹ ਕਿਤੇ ਨਹੀਂ ਜਾਏਗਾ ਐਂਡ ਸਪੈਸ਼ਲ ਇਹਨਾਂ ਦੇ ਕਲਰ ਨਹੀਂ ਖਰਾਬ ਹੋਣਗੇ। ਠੀਕ ਹੈ ਜੀ। ਬਹੁਤ ਹੀ ਜ਼ਿਆਦਾ ਸੌਫਟ, ਬਹੁਤ ਪਿਆਰਾ ਇਹ ਫੈਬਰਿਕ ਆਏਗਾ ਐਂਡ ਇਹ ਬਹੁਤ ਸੋਹਣੇ ਪ੍ਰਿੰਟ ਹੈਗੇ ਆਪਣੇ ਕੋਲੇ। ਰਾਮਟੈਕਸ ਕਾਟਨ ਦੇ ਪ੍ਰਿੰਟ ਆਉਣਗੇ ਬ੍ਰਾਂਡ ਤੇ ਜੀ, ਰਾਮਟੈਕਸ ਕਾਟਨ। ਇਹ ਮੈਚਿੰਗ ਦੇ ਵਿੱਚ ਇਹ ਸ਼ਰਟ ਆਏਗੀ ਐਂਡ ਇਹ ਰਸਟ ਕਲਰ ਦੇ ਵਿੱਚ ਇਹਦੀ ਬਾਟਮ ਆਏਗੀ। ਓਕੇ, ਤਾਂ ਇਹ ਵੀ ਤੁਸੀਂ ਲੈ ਸਕਦੇ ਹੋ, ਬਾਰਾਂ ਸੌ ਪੰਜਾਹ ਰੁਪਏ ਇਸ ਦਾ ਪ੍ਰਾਈਸ ਹੋਏਗਾ। ਇਹ ਗ੍ਰੀਨ ਕਲਰ ਦੇ ਵਿੱਚ ਆ ਜੀ ਐਂਡ ਇਹਦੀ ਸ਼ਰਟ ਦੇਖੋ, ਬਹੁਤ ਸੋਹਣੀ ਹੈਗੀ ਆ। ਤੁਸੀਂ ਇਹਨਾਂ ਦੇ ਉੱਪਰ ਵੀ ਵਰਕ ਕਰਾ ਸਕਦੇ ਹੋ, ਜਿਵੇਂ ਕਿ ਅੱਜ ਕੱਲ ਪੌਂਚਿਆਂ ਦਾ ਵਰਕ ਦਾ ਕਾਫੀ ਟ੍ਰੈਂਡ ਹੈਗਾ, ਤੁਸੀਂ ਪੌਂਚਿਆਂ ਤੇ ਵਰਕ ਕਰਵਾ ਸਕਦੇ ਹੋ ਜਾਂ ਫਿਰ ਇਹਨਾਂ ਦੇ ਵਿੱਚ ਲੈਸਾਂ ਕਾਫੀ ਜ਼ਿਆਦਾ ਆਪਾਂ ਵੀਡੀਓਜ਼ ਕਾਫੀ ਐਡ ਕਰਦੇ ਹੁੰਦੇ ਆ। ਤੁਸੀਂ ਦੇਖ ਸਕਦੇ ਆਪਾਂ ਕਾਫੀ ਜ਼ਿਆਦਾ ਨਾ ਲੈਸਾਂ ਦੇ ਡਿਜ਼ਾਈਨ ਐਡ ਕਰਦੇ ਹੁੰਦੇ। ਲੈਸਾਂ ਤੁਸੀਂ ਕਿਸ ਤਰ੍ਹਾਂ ਅਟੈਚ ਕਰਕੇ ਸੂਟਾਂ ਨੂੰ ਡਿਜ਼ਾਈਨਰ ਸੂਟ ਬਣਾ ਸਕਦੇ ਹੋ। ਜਿਵੇਂ ਕਿ ਇਹ ਪ੍ਰਿੰਟ ਸੂਟ ਜਦੋਂ ਰੈਡੀ ਹੋਏ, ਆਪਾਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤਾਂ ਬਹੁਤ ਸੋਹਣੇ ਲੱਗਣਗੇ। ਇਹ ਵੀ ਆਪਣੇ ਕੋਲੇ ਦੋ ਕਲਰ ਹੈਗੇ ਨੇ, ਤੁਸੀਂ ਇਹ ਵੀ ਲੈ ਸਕਦੇ ਹੋ। ਤਾਂ ਠੀਕ ਹੈ ਜੀ, ਤੁਸੀਂ ਵੀਡੀਓ ਨੂੰ ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਐਂਡ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡਾ ਫੈਬਰਿਕ ਕਿਸ ਤਰ੍ਹਾਂ ਦਾ ਲੱਗਿਆ ਐਂਡ ਪ੍ਰਿੰਟ ਕਿੱਦਾਂ ਦੇ ਲੱਗੇ ਤੇ ਤੁਹਾਡਾ ਵਰਕ ਜਿਹੜਾ ਉਹ ਕਿੱਦਾਂ ਦਾ ਲੱਗਦਾ ਹੁੰਦਾ। ਬਾਕੀ ਸਟਿਚਿੰਗ ਦੀਆਂ ਵੀਡੀਓ ਕਾਫੀ ਜ਼ਿਆਦੀਆਂ ਅਪਲੋਡ ਕੀਤੀਆਂ ਹੋਈਆਂ ਨੇ ਆਪਾਂ ਕਿ ਅੱਜ ਕੱਲ੍ਹ ਕਿਸ ਤਰ੍ਹਾਂ ਦੀ ਸਟਿਚਿੰਗ ਚੱਲਦੀ ਪਈ ਆ, ਉਹਦੇ ਅਕੋਰਡਿੰਗ ਤੁਸੀਂ ਜਿਹੜੀ ਸਾਡੀ ਵੀਡੀਓਜ਼ ਚੈੱਕ ਕਰਕੇ ਡਿਜ਼ਾਈਨ ਬਣਾ ਸਕਦੇ ਹੋ ਜਾਂ ਫਿਰ ਸਾਡੇ ਤੋਂ ਵੀ ਸਟਿਚ ਕਰਵਾ ਸਕਦੇ ਹੋ। ਠੀਕ ਹੈ ਜੀ, ਵੀਡੀਓ ਨੂੰ ਲਾਈਕ ਐਂਡ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you so much.